ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਵੀਨ ਕੌਰ। ਇੱਕ 24 ਸਾਲਾ ਨੌਜਵਾਨ ਜਿਸ ਦਾ ਨਾਮ ਗੁਰਸੇਵਕ ਸਿੰਘ ਦੱਸਿਆ ਜਾ ਰਿਹਾ ਹੈ, ਉਹ airport ਤੇ ਪਹੁੰਚਦਾ ਹੈ ਤੇ ਆਪਣਾ ਪਾਸਪੋਰਟ ਜਿਹੜਾ ਹੈ ਇੱਕ 60 ਸਾਲਾਂ ਦੇ ਵਿਅਕਤੀ ਦਾ ਦਿਖਾ ਦਿੰਦਾ ਹੈ, ਜਿਸ ਦਾ ਨਾਮ ਰਸ਼ਵਿੰਦਰ ਸਿੰਘ ਹੈ। ਜਿਹੜੀ ਅਪੀਅਰੈਂਸ ਹੈ ਉਸਨੇ ਆਪਣੀ ਜਿਹੜੀ ਰਸ਼ਵਿੰਦਰ ਸਿੰਘ ਵਾਂਗੂ ਬਣਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਸੀਆਈਐਸਐਫ ਸਿਕਿਉਰਿਟੀ ਦੇ ਵੱਲੋਂ ਸਿਕਿਉਰਿਟੀ ਚੈੱਕ ਦੇ ਦੌਰਾਨ ਉਸਦੇ ਬੋਲਣ ਦਾ ਢੰਗ, ਉਸਦੀ ਜਿਹੜੀ ਹੈ ਏਜ ਦੱਸਦੀ ਹੈ ਔਰ ਜਾਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸੀਆਈਐਸਐਫ ਸਿਕਿਉਰਿਟੀ ਚੈੱਕ ਨੂੰ ਜਦੋਂ ਡਾਊਟ ਹੁੰਦਾ ਹੈ ਤਾਂ ਦੇਖਦੇ ਨੇ ਕਿ ਉਸਨੇ ਆਪਣੀ ਜਿਹੜੀ ਦਾੜੀ ਡਾਈ ਕੀਤੀ ਹੋਈ ਸੀਗੀ, ਜਿਸ ਤੋਂ ਬਾਅਦ ਕਿ ਉਸ ਦੇ ਉੱਤੇ ਜਿਹੜੀ ਹੈ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਇਹ ਨੌਜਵਾਨ 24 ਸਾਲ ਦਾ ਹੈ ਔਰ ਆਪਣਾ ਅਸਲੀ ਪਾਸਪੋਰਟ ਇਹ ਆਪਣੇ ਫੋਨ ਦੇ ਵਿੱਚ ਦਿਖਾਉਂਦਾ ਹੈ, ਜਿਸ ਦੇ ਵਿੱਚ ਕਿ ਗੁਰਸੇਵਕ ਸਿੰਘ ਇਸ ਦਾ ਨਾਮ ਦੱਸਿਆ ਜਾਂਦਾ ਹੈ, ਪਰ ਇਸਨੇ ਜਿਹੜਾ ਪਾਸਪੋਰਟ ਏਅਰ Canada ਦੀ ਫਲਾਈਟ ਵਾਸਤੇ ਦਿਖਾਇਆ, ਉਹ ਇੱਕ 60 ਸਾਲਾਂ ਦੇ ਵਿਅਕਤੀ ਰਸ਼ਵਿੰਦਰ ਸਿੰਘ ਦਾ ਸੀਗਾ, ਜਿਸ ਤੋਂ ਬਾਅਦ ਕਿ ਇਸ ਨੂੰ ਡਿਟੇਨ ਕਰ ਦਿੱਤਾ ਗਿਆ ਔਰ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਅੱਗੇ ਦੀ ਜਾਂਚ ਵਾਸਤੇ ਕਿ ਇਸ ਤਰੀਕੇ ਦਾ ਕੇਸ ਸਾਹਮਣੇ ਕਿਉਂ ਆਇਆ, ਇਸ ਨੌਜਵਾਨ ਦੇ ਵੱਲੋਂ ਆਪਣੀ ਉਮਰ ਜਿਹੜੀ ਹੈ ਵਧਾ ਕੇ ਜਾਂ ਆਪਣਾ ਪਾਸਪੋਰਟ ਗਲਤ ਕਿਉਂ ਦਿਖਾਇਆ ਗਿਆ। ਵਧੇਰੀ ਜਾਣਕਾਰੀ ਲਈ ਤੁਸੀਂ ਦੇਖਦੇ ਰਹੋ Ludhiana Times.